Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਤੁਹਾਡੇ ਲਈ ਬਹੁਤ ਹੀ ਪਿਆਰੇ ਪਿਓਰ ਕੋਟਨ ਦੇ ਵਿੱਚ ਸੂਟ ਲੈ ਕੇ ਆਈ ਹਾਂ। ਬਿਲਕੁਲ ਸੌਫਟ ਕੱਪੜਾ ਹੈਗਾ, ਗਰਮੀਆਂ ਦੇ ਪਾਉਣ ਵਾਲਾ ਪਿਓਰ ਕੋਟਨ ਦਾ, ਤੇ ਰੇਟ ਤੁਹਾਨੂੰ ਇਹੋ ਜਿਹਾ ਦੇ ਦਾਂਗੇ, ਤੁਹਾਡੀ ਰੂਹ ਖੁਸ਼ ਹੋ ਜੂਗੀ ਜੀ। ਦੇਖੋ, ਪਿਓਰ ਕੋਟਨ ਹੈਗਾ ਜੀ ਇਹ ਸੂਟ ਤੇ ਰੇਟ ਇਹਦਾ ਹੈਗਾ ਜੀ ਚਾਰ ਸੌ ਰੁਪਏ। ਤੁਸੀਂ ਕੋਈ ਵੀ ਡਿਜ਼ਾਈਨ ਸੂਟ ਲੈ ਸਕਦੇ ਹੋ ਇਹਨਾਂ ਵਿੱਚੋਂ। ਚਾਰ ਸੌ ਰੁਪਏ ਦਾ ਰੇਟ ਹੈਗਾ ਜੀ ਇਹ ਸੂਟਾਂ ਦਾ ਤੇ ਪਿਓਰ ਕੋਟਨ ਹੈਗੀ ਹੈ ਜੀ। ਆ ਦੇਖੋ ਜੀ, ਪੰਜ ਮੀਟਰ ਤੋਂ ਥੋੜਾ ਜਿਹਾ ਘੱਟ ਹੁੰਦਾ ਇਹ ਜੀ ਤੇ ਵਧੀਆ ਕੁਆਲਿਟੀ ਹੈਗੀ। ਜਿਵੇਂ ਗਰਮੀ ਅੱਜ ਕੱਲ੍ਹ ਬਹੁਤ ਜ਼ਿਆਦਾ ਪੈ ਰਹੀ ਹੈ ਨਾ, ਉਸ ਗਰਮੀ ਦੇ ਮੁਤਾਬਿਕ ਇਹ ਸੂਟ ਬਹੁਤ ਸੋਹਣੇ ਨੇ ਜੀ। ਚਾਰ ਸੌ ਰੁਪਏ ਦਾ ਸੂਟ ਲਊ ਪੜੂਗਾ ਜੀ। ਕੋਈ ਵੀ ਸੂਟ, ਜਿਵੇਂ ਤੁਸੀਂ ਚਾਰ ਸੂਟਾਂ 'ਚ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਜੇ ਤੁਸੀਂ ਦੋ ਸੂਟ ਮੰਗਵਾਓਗੇ ਤਾਂ ਸ਼ਿਪਿੰਗ ਫ੍ਰੀ ਹੋਏਗੀ ਜੀ। ਤੇ ਇੱਕ ਆਹ ਵਾਲਾ ਦੇਖੋ ਜੀ, ਆਹ ਵਾਲਾ ਸੂਟ ਇਸ ਤੋਂ ਥੋੜਾ ਜਿਹਾ ਵਧੀਆ ਕੁਆਲਿਟੀ ਦਾ ਹੈਗਾ ਜੀ। ਇਹ ਪੰਜ ਸੌ ਰੁਪਏ ਦਾ ਸੂਟ ਪੈਣਾ ਜੀ। ਬਹੁਤ ਪਿਆਰਾ, ਬਿਲਕੁਲ ਸੌਫਟ ਹੈਗਾ, ਇੱਕ ਵੀ ਧਾਗਾ ਇਹਦੇ ਵਿੱਚ ਰੇਸ਼ਮੀ ਨਹੀਂ ਹੈਗਾ ਤੇ ਅੱਜ ਕੱਲ੍ਹ ਜਿਵੇਂ ਗਰਮੀ ਪੈ ਰਹੀ, ਉਸ ਦੇ ਗਰਮੀਆਂ ਦੇ ਵਿੱਚ ਪਾਉਣ ਵਾਲਾ ਸੂਟ ਹੈਗਾ ਇਹ। ਤੇ ਇਹਦੇ ਕਲਰ ਦਿਖਾਨੀ ਆ ਮੈਂ ਤੁਹਾਨੂੰ। ਆਹ ਦੇਖੋ ਜੀ, ਇਹਦੇ ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ ਇਹਦੇ। ਆਹ ਦੇਖੋ, ਇਹ ਪੰਜ ਸੌ ਰੁਪਏ ਦਾ ਸੂਟ ਪੈਣਾ ਜੀ ਤੁਹਾਨੂੰ। ਕੋਈ ਵੀ ਤੁਸੀਂ ਦੋ ਸੂਟ ਲਓਗੇ ਤਾਂ ਸ਼ਿਪਿੰਗ ਫ੍ਰੀ ਹੋਊਗੀ ਜੀ। ਜੇ ਤੁਸੀਂ ਇੱਕ ਸੂਟ ਮੰਗਵਾਓਗੇ ਤਾਂ ਪੰਜਾਹ ਰੁਪਏ ਐਕਸਟਰਾ ਦੇਣੇ ਪੈਣਗੇ ਜੀ ਸ਼ਿਪਿੰਗ ਦੇ। ਆਹ ਦੇਖੋ ਜੀ, ਕਲਰ ਵਗੈਰਾ ਖਰਾਬ ਨਹੀਂ ਹੋਣਗੇ ਤੇ ਬਹੁਤ ਪਿਆਰੇ ਸੂਟ ਨੇ ਇਹ। ਆਹ ਦੇਖੋ, ਪਿਆ ਬਹੁਤ ਵਧੀਆ ਕੁਆਲਿਟੀ ਹੈਗੀ ਆ। ਤੇ ਇੱਕ ਆਹ ਵਾਲਾ ਡਿਜ਼ਾਈਨ ਹੈਗਾ, ਇਹ ਵੀ ਪੰਜ ਸੌ ਰੁਪਏ ਦੇ ਵਿੱਚ ਹੈਗਾ ਸੂਟ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈਗਾ ਤੇ ਕੱਪੜਾ ਦੇਖੋ ਕਿੰਨਾ ਸੌਫਟ ਹੈਗਾ, ਬਿਲਕੁਲ ਮੁਲਾਇਮ। ਤੇ ਇਹਨਾਂ ਇਸ ਦੇ ਕਲਰ ਦਿਖਾਨੀ ਮੈਂ ਤੁਹਾਨੂੰ। ਇੱਕ ਆਹ ਵਾਲਾ ਕਲਰ ਹੈਗਾ ਇਹਦਾ, ਦੇਖੋ, ਫਰੋਜੀ ਕਲਰ। ਤੇ ਸੂਟ ਸਾਰੇ ਵਧੀਆ ਨੇ, ਕੋਈ ਵੀ ਸੂਟ ਤੁਸੀਂ ਮੰਗਵਾ ਸਕਦੇ ਹੋ। ਤੇ ਆਪਣਾ ਨੰਬਰ ਹੈਗਾ ਜੀ ਅਠਾਸੀ ਇੱਕ ਸੌ ਉਨਤਾਲੀ ਸਤਾਰਾਂ ਤਿੰਨ ਸੌ ਅਠਾਸੀ। ਆਹ ਦੇਖੋ ਜੀ, ਬਿਲਕੁਲ ਸੌਫਟ ਕੱਪੜੇ ਹੈਗੇ ਨੇ ਤੇ ਰੰਗ ਡਿਜ਼ਾਈਨ ਦੇਖੋ ਇਹਨਾਂ ਦੇ ਕਿੰਨੇ ਸੋਹਣੇ ਹੈਗੇ ਨੇ। ਪੰਜ ਸੌ ਰੁਪਏ ਦਾ ਸੂਟ ਹੈਗਾ ਜੀ। ਤੇ ਇੱਕ ਆਹ ਵਾਲਾ ਸੂਟ ਹੈਗਾ ਜੀ, ਦੇਖੋ, ਆਹ ਦੇਖੋ, ਆਹ ਵੀ ਪਿਓਰ ਕੋਟਨ ਦੇ ਵਿੱਚ ਹੈਗਾ। ਆਹ ਵੀ ਪੰਜ ਸੌ ਰੁਪਏ 'ਚ ਹੀ ਦੇ ਦਾਂਗੇ, ਪਰ ਥੋੜਾ ਜਿਹਾ ਮਹਿੰਗਾ ਸੂਟ ਹੈਗਾ ਇਹ। ਚਲੋ ਕੋਈ ਗੱਲ ਨਹੀਂ, ਆਪਾਂ ਪੰਜ ਸੌ 'ਚ ਹੀ ਕਰ ਦਾਂਗੇ ਆਹ ਵੀ। ਤੇ ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਊਗੀ ਜੀ। ਆਹ ਦੇਖੋ, ਤੇ ਇਹਦੇ ਬਹੁਤ ਸੋਹਣੇ ਸੋਹਣੇ ਰੰਗ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਧੰਨਵਾਦ ਜੀ।